ਹਰ ਨੂੰਹ ਨੇ ਇੱਕ ਦਿਨ ਸੱਸ ਬਣਨਾ ਹੈ, ਪਰ ਫਿਰ ਵੀ ਪਤਾ ਨਹੀਂ ਨੂੰਹ ਸੱਸ ਦੇ ਵਿੱਚ ਹਮੇਸ਼ਾ ਕਿਉਂ ਈਰਖਾ, ਮੁਕਾਬਲਾ, ਅੱਗੇ ਵਧਣ ਦੀ ਹੋੜ, ਦੂਜੇ ਨੂੰ ਪਿੱਛੇ ਕਰਨ ਦੀ ਹੋੜ ਕਿਉਂ ਬਣੀ ਰਹਿੰਦੀ? ਜੇ ਨੂੰਹ ਸੱਸ ਮਾਂ ਧੀ ਬਣ ਜਾਣ, ਮਾਂ ਧੀ ਨਾ ਵੀ ਬਣਨ, ਪਰ ਮਾਂ ਧੀ ਵਰਗਾ ਇੱਕ ਦੂਸਰੇ ਨਾਲ ਸਲੂਕ ਹੀ ਕਰਨ, ਤੇ ਮੈਨੂੰ ਲੱਗਦਾ ਹੈ ਕਿ ਹਰ ਘਰ ਸਵਰਗ ਬਣ ਜਾਏ, ਘਰ ਟੁੱਟਣ ਤੋਂ ਬਚ ਜਾਣ, ਕੋਰਟ ਕਚਹਿਰੀਆਂ ਦਾ ਰਸ਼ ਘੱਟ ਜਾਏ, ਬੱਚੇ ਪਰੇਸ਼ਾਨ ਹੋਣ ਤੋਂ ਬਚ ਜਾਣ। ਸਿਰਫ ਤੇ ਸਿਰਫ ਨੂੰਹ ਸੱਸ ਨੂੰ ਥੋੜ੍ਹਾ ਜਿਹਾ ਆਪਣੀ ਈਗੋ ਨੂੰ ਸ਼ਾਂਤ ਕਰਨ ਦੀ ਲੋੜ ਹੈ, ਕਿਉਂਕਿ ਨੂੰਹ ਸੱਸ ਦੋਨੋਂ ਹੀ ਇੱਕ ਦਰਖਤ ਦੀਆਂ ਦੋ ਟਾਹਣੀਆਂ ਨੇ। ਜੇ ਉਹ ਚਾਹਣ ਤੇ ਇਕੱਠੀਆਂ ਝੂਟੇ ਲੈ ਸਕਦੀਆਂ, ਝੂਟ ਸਕਦੀਆਂ ਨੇ, ਤੇ ਜੇ ਚਾਹਣ ਤੇ ਦੋਵੇਂ ਆਪਸ 'ਚ ਖਹਿ ਸਕਦੀਆਂ ਨੇ। ਇਹ ਹੁਣ ਤੁਹਾਡੇ ਤੇ ਡਿਪੈਂਡ ਕਰਦਾ ਹੈ ਕਿ ਜਦੋਂ ਤੁਹਾਨੂੰ ਪਤਾ ਹੈ ਕਿ ਮੈਂ ਪੁੱਤ ਵਿਆਹਿਆ, ਜਿਹੜੀ ਮੇਰੀ ਨੂੰਹ ਆਈ ਹੈ ਉਹਦੇ ਵੀ ਕੋਈ ਸੁਪਨੇ ਨੇ, ਕੋਈ ਚਾਅ ਨੇ, ਉਹਨੇ ਵੀ ਇਸ ਘਰ 'ਚ ਹੀ ਰਹਿਣਾ, ਇੱਥੋਂ ਹੀ ਖਵਾਉਣਾ, ਇੱਥੋਂ ਹੀ ਪਾਉਣਾ, ਇੱਥੋਂ ਹੀ ਘੁੰਮਣਾ, ਤੇ ਹਰ ਗੱਲ 'ਤੇ ਉਹਦੀ ਨੋਕਾ ਟੋਕੀ, ਉਹਨੂੰ ਪਰੇਸ਼ਾਨ ਕਰਨਾ ਕਿਤੇ ਨਾ ਕਿਤੇ ਆਪਣੇ ਘਰ ਦੇ ਮਾਹੌਲ ਨੂੰ ਖਰਾਬ ਕਰਨਾ। ਇਸੇ ਤਰ੍ਹਾਂ ਨੂੰਹ ਨੂੰ ਵੀ ਪਤਾ ਹੈ ਕਿ ਇਹ ਮੇਰੀ ਜਿਹੜੀ ਸੱਸ ਹੈ, ਇਸ ਨੇ ਬਹੁਤ ਮਿਹਨਤ ਦੇ ਨਾਲ ਘਰ ਬਣਾਇਆ ਹੈ, ਸਭ ਕੁਝ ਕੀਤਾ ਹੈ, ਪਰ ਜੇ ਕਿਤੇ ਛੋਟੀ ਜਿਹੀ ਗੱਲ ਤੋਂ ਮੈਨੂੰ ਸਮਝਾ ਦਿੰਦੀ ਏ, ਤੇ ਉਹਨੂੰ ਟੋਕਣਾ ਸਮਝਣ ਦੀ ਬਜਾਏ ਜੇ ਆਪਾਂ ਕਹੀਏ ਕਿ ਉਹ ਸਾਨੂੰ ਸਮਝਾਉਣਾ ਚਾਹੁੰਦੀ ਏ, ਤੇ ਜ਼ਿਆਦਾ ਚੰਗਾ। ਜੇ ਆਪਾਂ ਮਾਪਿਆਂ ਦੀਆਂ ਗੱਲਾਂ ਘੱਟ ਸੁਣੀਏ, ਆਪਣੇ ਸਹੁਰਿਆਂ ਦੀਆਂ ਗੱਲਾਂ ਬਾਹਰ ਘੱਟ ਕਰੀਏ, ਆਪਣੇ ਸਹੁਰੇ ਪਰਿਵਾਰ ਨੂੰ ਹੀ ਆਪਣਾ ਘਰ ਸਮਝੀਏ, ਤਾਂ ਅਸੀਂ ਬਹੁਤ ਸਾਰੀਆਂ ਸਮੱਸਿਆਵਾਂ ਤੋਂ ਬਚ ਸਕਦੇ ਹਾਂ। ਬਹੁਤ ਸੱਸਾਂ ਸਮਝਦੀਆਂ ਕਿ ਇਹ ਮੇਰਾ ਇੰਪਾਇਰ ਹੈ, ਇਹ ਹਿੱਲਣਾ ਨਹੀਂ ਚਾਹੀਦਾ, ਇਹ ਡੋਲਣਾ ਨਹੀਂ ਚਾਹੀਦਾ। ਤੇ ਦੂਸਰੇ ਪਾਸੇ ਆਉਣ ਵਾਲੀ ਨੂੰਹ ਵੀ ਸਮਝਦੀ ਹੈ ਕਿ ਮੈਂ ਹੁਣ ਇਸ ਇੰਪਾਇਰ ਦੀ ਆਉਣ ਵਾਲੀ ਸਕਸੈਸਰ ਹਾਂ। ਜਿੱਦਾਂ ਪਹਿਲੇ ਰਾਜਾ ਬੁੱਢਾ ਹੋ ਜਾਂਦਾ ਤੇ ਰਾਜਕੁਮਾਰ ਸੁਪਨੇ ਵੇਖਣੇ ਸ਼ੁਰੂ ਕਰ ਦਿੰਦਾ ਰਾਜਾ ਬਣਨ ਦੇ, ਇਸੇ ਤਰ੍ਹਾਂ ਨੂੰਹ ਵੀ ਸੋਚਦੀ ਹੈ ਕਿ ਹੁਣ ਜਿਹੜੀ ਸੱਸ ਦੀ ਗੱਦੀ ਹੈ, ਉਹ ਮੈਨੂੰ ਮਿਲਣ ਵਾਲੀ ਹੈ, ਉਹ ਵੀ ਮਨਮਰਜ਼ੀ ਕਰਦੀ। ਇਸ ਕਰਕੇ ਕਿਉਂ ਨਾ ਆਪਾਂ ਸਾਰੇ ਇੱਦਾਂ ਦਾ ਘਰ ਮਾਹੌਲ ਦਈਏ ਕਿ ਸਾਡੇ ਘਰ ਦੇ ਮੇਲ ਮੈਂਬਰ ਖੁਸ਼ ਹੋਣ, ਘਰ ਸੁੱਖ ਸ਼ਾਂਤੀ ਦੇਖ ਕੇ, ਖੁਸ਼ਹਾਲੀ ਦੇਖ ਕੇ ਆਪਣੇ ਕੰਮਾਂ 'ਤੇ ਮਨ ਲਗਾ ਕੇ ਕੰਮ ਕਰਨ।
ਘਰ ਦੇ ਝਗੜੇ ਛੋਟੇ-ਮੋਟੇ ਜਿਹੜੇ ਹੋਣ, ਉਹ ਆਪੇ ਹੀ ਨਿਪਟਾ ਲਏ ਜਾਣ, ਮੇਲ ਮੈਂਬਰਾਂ ਤੱਕ ਪਹੁੰਚਾਏ ਹੀ ਨਾ ਜਾਣ, ਤੇ ਹੋ ਸਕਦਾ ਹੈ ਕਿ ਘਰ ਦਾ ਮਾਹੌਲ ਹੌਲੀ ਹੌਲੀ ਬਹੁਤ ਸੁਹਾਣਾ ਹੋ ਜਾਏ। ਇਸ ਕਰਕੇ ਘਰ ਦੀ ਤਰੱਕੀ ਤਦ ਹੀ ਪੋਸੀਬਲ ਹੈ ਜੇ ਘਰ ਦੇ ਵਿੱਚ ਸੁੱਖ ਸ਼ਾਂਤੀ ਹੋਏਗੀ। ਸਮਾਜ ਦੇ ਵਿੱਚ ਵੀ ਤੁਸੀਂ ਤਦ ਹੀ ਕੋਈ ਵਜੂਦ ਬਣਾ ਸਕਦੇ ਹੋ ਜੇ ਪਹਿਲੇ ਤੁਹਾਡਾ ਘਰ ਖੁਸ਼ਹਾਲ ਹੋਵੇ। ਇਸ ਕਰਕੇ ਨੂੰਹ ਸੱਸ ਦੇ ਹੱਥ ਹੈ ਕਿ ਉਹ ਘਰ ਨੂੰ ਸਵਰਗ ਬਣਾਉਣਾ ਚਾਹੁੰਦੀਆਂ ਜਾਂ ਨਰਕ ਬਣਾਉਣਾ ਚਾਹੁੰਦੀਆਂ। ਤੇ ਆਪਾਂ ਕਿਉਂ ਨਰਕ ਬਣਾਈਏ? ਕਿਉਂ ਨਾ ਆਪਾਂ ਆਪਣੇ ਘਰਾਂ ਨੂੰ ਸਵਰਗ ਬਣਾਈਏ? ਆਓ ਫਿਰ ਆਪਣੀ ਜ਼ਿੰਮੇਦਾਰੀਆਂ ਨੂੰ, ਆਪਣੇ ਅਧਿਕਾਰਾਂ ਨੂੰ ਸਮਝੀਏ ਔਰ ਉਹ ਸੀਮਾ ਤੱਕ ਉਹਨਾਂ ਦਾ ਪ੍ਰਯੋਗ ਕਰੀਏ ਜਿਹੜਾ ਸਾਡੇ ਘਰ ਦੀ ਬਿਹਤਰੀ ਵਾਸਤੇ ਹੋਵੇ।